ਹੁਣ ਕਿਸਾਨ ਇਕੱਠੇ ਹੋ ਰਹੇ ਨੇ, ਜਿਨ੍ਹਾਂ ਦੇ ਵਿੱਚ ਵੰਡੀਆਂ ਪੈ ਗਈਆਂ ਸਨ, ਚਾਹੇ ਉਹ ਨਾਰਾਜ਼ ਹੋ ਗਿਆ ਸੀ ਕੋਈ ਧੜਾ, ਜਿਵੇਂ ਰਾਜੇਵਾਲ ਹੋ ਗਏ, ਚੜੂਨੀ ਹੋ ਗਏ, ਕਿ ਵੱਖ-ਵੱਖ ਹੋ ਗਏ ਸੀ, ਕਈ ਜਥੇਬੰਦੀਆਂ ਬਣ ਗਈਆਂ, ਪਰ ਉਸ ਦੇ ਵਿਚਕਾਰ ਹੁਣ ਇੱਕ ਇਹ ਕਹਿ ਸਕਦੇ ਆ ਕਿ ਉਮੀਦ ਜਾਗ ਗਈ ਹੈ ਕਿ ਕਿਸਾਨ ਇਕੱਠੇ ਹੋਣਗੇ।
ਜੀ। ਜੀ। ਹੂੰ। ਜੀ।
ਪਰ ਦੂਜੇ ਪਾਸੇ ਤੇ ਇਹ ਵੀ ਇਲਜ਼ਾਮ ਨੇ ਕਿ Dallewal ਸਾਹਿਬ ਨੂੰ ਤੇਈ ਤੋਂ ਬਾਈ ਤੋਂ ਤੇਈ ਦਿਨ ਹੋ ਗਏ ਨੇ ਮਰਨ ਵਰਤ ਤੇ ਬੈਠੇ ਨੇ, ਪਰ ਕਿਸਾਨਾਂ ਨੂੰ ਹੁਣ ਯਾਦ ਹੈ ਤੇ ਅਜੇ ਵੀ ਉਹ ਮੀਟਿੰਗ ਕਰਕੇ ਫੈਸਲਾ ਲੈਣਗੇ।
ਹੂੰ।
ਇਹ ਵੀ ਬਹੁਤ ਵੱਡਾ ਸਵਾਲ ਹੈ।
ਜੀ ਬਿਲਕੁਲ, ਬਹੁਤ ਵੱਡਾ ਸਵਾਲ ਹੈ, ਕਿਉਂਕਿ ਉਹਨਾਂ ਦੀ ਸ- ਜੋ ਹਾਲਤ ਹੈ ਉਹ ਨਾਜ਼ੁਕ ਬਣੇ ਹੋਏ ਹੈ ਤੇ ਅਜਿਹੀ ਸਥਿਤੀ ਦੇ ਵਿੱਚ ਵੀ ਜਦੋਂ ਦੇਰੀ ਹੋ ਰਹੀ ਹੈ ਤਾਂ ਸਵਾਲ ਤਾਂ ਖੜੇ ਹੋਣੇ ਬਣਦੇ ਹੀ ਹੈ, ਕਿਉਂਕਿ ਉਹ ਵੀ ਵਿਅਕਤੀ ਹੈ, ਉਹਦੀ ਜਾਨ ਵੀ ਮੈਟਰ ਕਰਦੀ ਹੈ।
ਹੂੰ
ਲੇਕਿਨ Dallewal ਸਾਹਿਬ ਦੇ ਵੱਲੋਂ ਇਹੀ ਕਿਹਾ ਗਿਆ ਕਿ ਮੇਰੀ ਜਾਨ ਦੀ ਕੋਈ ਪਰਵਾਹ ਨਹੀਂ ਹੈ ਮੈਨੂੰ, ਬਾਕੀ ਕਿਸਾਨਾਂ ਦੇ ਹੱਕ ਪੂਰੇ ਹੋ ਜਾਣ, ਇਸ ਲਈ ਮੈਂ ਸ਼ਹਾਦਤ ਦੇਣ ਨੂੰ ਵੀ ਤਿਆਰ ਹਾਂ। ਉਹਨਾਂ ਦੇ ਵੱਲੋਂ ਐਡੇ ਵੱਡੇ ਬੋਲ ਬੋਲੇ ਗਏ ਨੇ। ਤੇ ਜੇਕਰ ਆਪਾਂ ਇਕਜੁੱਟਤਾ ਦੀ ਗੱਲ ਕਰਦੇ ਹਾਂ ਤਾਂ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਵੱਲੋਂ ਵੀ ਕਿਹਾ ਗਿਆ ਸੀ, ਚਾਹੇ ਜਿਹੜੇ ਵੀ ਨੁਮਾਇੰਦੇ ਨੇ ਲੋਕ ਸਭਾ ਦੇ ਵਿੱਚ, ਰਾਜ ਸਭਾ ਦੇ ਵਿੱਚ, ਸਾਰੇ ਵੱਖ-ਵੱਖ ਆਵਾਜ਼ਾਂ ਚੁੱਕ ਰਹੇ ਨੇ, ਅਲੱਗ-ਅਲੱਗ ਤਰੀਕੇ ਤੋਂ ਆਪਣਾ ਜ਼ੋਰ ਲਾ ਰਹੇ ਨੇ, ਲੇਕਿਨ ਜੇ ਇੱਕ ਪਲੇਟਫਾਰਮ ਤੇ ਆ ਕੇ ਇੱਕ ਜਗ੍ਹਾ ਇਕੱਠੇ ਹੋ ਕੇ ਜੇ ਉਹਨਾਂ ਦੇ ਵੱਲੋਂ ਜ਼ੋਰ ਲਾਇਆ ਜਾਂਦਾ ਹੈ ਤਾਂ ਸਰਕਾਰ ਝੁਕੇਗੀ, ਜ਼ਰੂਰ ਝੁਕੇਗੀ।
ਹੂੰ ਹੂੰ
ਇਹ ਗਿਆਨੀ ਹਰਪ੍ਰੀਤ ਸਿੰਘ ਦੇ ਬੋਲ ਨੇ।
ਹੂੰ
ਕਿਸਾਨ ਜਥੇਬੰਦੀਆਂ ਹੋਣ, ਨੁਮਾਇੰਦੇ ਹੋਣ, ਲੀਡਰ ਹੋਣ, ਜੋ ਵੀ ਨੇ, ਜੇਕਰ ਇੱਕ ਜਗ੍ਹਾ ਇਕੱਠੇ ਹੁੰਦੇ ਨੇ ਤਾਂ ਕਿਤੇ ਨਾ ਕਿਤੇ ਪ੍ਰਭਾਵ ਪਏਗਾ। ਵੱਖ-ਵੱਖ ਪਾਰਟੀਆਂ ਨੇ, ਐਮਪੀ ਨੇ, ਐਮਐਲਏਜ਼ ਨੇ, ਜੇਕਰ ਇੱਕ ਇੱਕੋ ਆਵਾਜ਼ ਦੇ ਵਿੱਚ, ਇੱਕੋ ਸੁਰ ਦੇ ਵਿੱਚ ਸਰਕਾਰ ਨੂੰ ਲਲਕਾਰਦੇ ਨੇ ਤਾਂ ਸਰਕਾਰ ਨੂੰ ਸੁਣਨਾ ਜ਼ਰੂਰ ਪਏਗਾ।
ਹੂੰ ਬਿਲਕੁਲ ਬਿਲਕੁਲ, ਜਿਸ ਦਾ ਤੁਸੀਂ ਜ਼ਿਕਰ ਕੀਤਾ ਕਿ ਵੱਖ-ਵੱਖ ਆਗੂ ਪਹੁੰਚ ਰਹੇ ਨੇ, ਹਾਲਾਂਕਿ ਕਹੀਏ ਕਿ ਸਿਆਸੀ ਲੀਡਰ ਵੀ ਕਾਫੀ ਪਹੁੰਚੇ, ਕਾਂਗਰਸ ਦੇ ਲੀਡਰ ਹੋ ਗਏ, ਕਾਫੀ ਸਾਰੇ ਲੀਡਰ ਜਿਹੜੇ ਨੇ ਉਹਨਾਂ ਨੇ Dallewal ਸਾਹਿਬ ਦੇ ਨਾਲ ਮੁਲਾਕਾਤ ਕੀਤੀ।
ਜੀ। ਜੀ। ਜੀ।
ਦੂਜੇ ਪਾਸੇ ਰਵਨੀਤ ਬਿੱਟੂ ਦਾ ਇਹ ਬਿਆਨ ਸਾਹਮਣੇ ਆਇਆ, ਤੰਜ ਕੱਸਦੇ ਨਜ਼ਰ ਆਏ ਕਿ ਜੇਕਰ ਤੁਸੀਂ ਅਸਲ ਦੇ ਵਿੱਚ ਕਿਸਾਨਾਂ ਦੀ ਪਰਵਾਹ ਕਰਦੇ ਹੋ ਤਾਂ ਤੁਸੀਂ ਵੀ ਧਰਨੇ ਤੇ ਬੈਠੋ ਉਸ ਤਰੀਕੇ ਨਾਲ ਜਿਵੇਂ Dallewal ਸਾਹਿਬ ਬੈਠੇ ਨੇ।
ਜੀ ਬਿਲਕੁਲ। ਜੀ।
ਪਰ ਦੂਜੇ ਪਾਸੇ ਇਹ ਸਵਾਲ ਉੱਠ ਰਹੇ ਨੇ ਕਿ ਜੇਕਰ ਤਾਂ ਬੀਜੇਪੀ ਨੂੰ ਵੀ ਚਿੰਤਾ ਹੈ, ਸਵਾਲ ਜਵਾਬ ਕਰ ਰਹੇ ਨੇ, ਅਕਸਰ ਦੇਖ ਵੀ ਰਹੇ ਨੇ ਕਿ ਕੀ ਕੁਝ ਕਿਸਾਨਾਂ ਦੇ ਨਾਲ ਵਾਪਰ ਰਿਹਾ ਨੇ, ਪਰ ਦੂਜੇ ਪਾਸੇ ਇਹ ਨੇ ਕਿ ਹੱਥ ਵਢਾ ਹੱਥ ਨਹੀਂ ਵਢਾਉਂਦੇ ਵਧਾਉਂਦੇ ਜਿਹੜੇ ਨਜ਼ਰ ਆ ਰਹੇ।
ਹੂੰ। ਬਿਲਕੁਲ। ਬਿਲਕੁਲ।
ਰਵਨੀਤ ਬਿੱਟੂ ਤੰਜ ਜ਼ਰੂਰ ਕੱਸ ਰਹੇ ਨੇ ਸਿਆਸਤ ਸਿਆਸਤਦਾਨਾਂ ਦੇ ਉੱਪਰ, ਲੀਡਰਾਂ ਨੂੰ ਇਹ ਕਹਿ ਰਹੇ ਨੇ ਕਿ ਅਸੀਂ ਗੱਲਬਾਤ ਕਰਨ ਲਈ ਤਿਆਰ ਆ, ਪਰ ਦੂਜੇ ਪਾਸੇ ਇਸ ਗੱਲਬਾਤ ਦਾ ਕੋਈ ਵੀ ਤਰੀਕਾ ਨਹੀਂ ਹੈ, ਨਾ ਹੀ ਹੱਥ ਵਧਾਇਆ ਜਾ ਰਿਹਾ ਤੇ ਇੱਕ ਤਰੀਕੇ ਦੇ ਨਾਲ ਭੰਬਲ ਭੂਸੇ ਦੇ ਵਿੱਚ ਸਾਰਿਆਂ ਨੂੰ ਪਾਇਆ ਹੋਇਆ ਹੈ।
ਬਿਲਕੁਲ। ਬਿਲਕੁਲ, ਗੱਲ ਕਰੀਏ ਤਾਂ ਜਿਵੇਂ ਪੰਜਾਬ ਸਰਕਾਰ ਨੂੰ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਉਹਨਾਂ ਦੀ ਇਮੇਜ ਵੀ ਵਿਗੜ ਸਕਦੀ ਹੈ ਜੇਕਰ Dallewal ਨੂੰ ਕੁਝ ਹੁੰਦਾ ਹੈ ਤਾਂ।
ਹੂੰ ਹੂੰ
ਲੇਕਿਨ ਆਪਾਂ ਦੇਖੀਏ ਤਾਂ ਪੰਜਾਬ ਸਰਕਾਰ ਦੇ ਨੁਮਾਇੰਦੇ ਵੀ ਅੱਗੇ ਆ ਰਹੇ ਨੇ, ਹੁਣ ਡੀਜੀਪੀ ਪਹੁੰਚੇ ਨੇ, ਮਾਲਵਿੰਦਰ ਕੰਗ ਪਹੁੰਚੇ ਨੇ, ਮੀਤ ਹੇਅਰ ਨੇ ਆਵਾਜ਼ ਚੁੱਕੀ ਹੈ।
ਹੂੰ
ਹਾਲਾਂਕਿ ਸੀਐਮ ਵੱਲੋਂ ਖੁਦ ਕੁਝ ਨਹੀਂ ਕਿਹਾ ਗਿਆ ਡਾਇਰੈਕਟ, ਲੇਕਿਨ ਉਹਨਾਂ ਦੇ ਵੱਲੋਂ ਆਪਣੇ ਬੰਦੇ ਭੇਜੇ ਗਏ ਨੇ, ਤਾਂ ਇੱਕ ਤਰ੍ਹਾਂ ਤੋਂ ਪੰਜਾਬ ਸਰਕਾਰ ਕੋਸ਼ਿਸ਼ ਕਰ ਰਹੀ ਹੈ, ਆਪਾਂ ਕਹਿ ਸਕਦੇ ਹਾਂ, ਠੀਕ ਹੈ।
ਹੂੰ ਹੂੰ
ਲੇਕਿਨ ਬੀਜੇਪੀ ਦੇ ਹਰ ਮੰਤਰੀ ਆਗੂ ਵੱਖ-ਵੱਖ ਬਿਆਨ ਦੇ ਰਹੇ, ਲੇਕਿਨ ਬਾਰਡਰ ਤੇ ਪਹੁੰਚਣ ਦੀ ਕਿਸੇ ਦੀ ਹਿੰਮਤ ਹੀ ਨਹੀਂ ਹੋ ਰਹੀ।
ਹੂੰ
ਇਹਦੇ ਵਿੱਚ ਬਿਆਨ ਤੁਸੀਂ ਦੇ ਰਹੇ ਹੋ ਖੜੇ ਹੋ ਕੇ, ਲੇਕਿਨ ਇੱਕ ਵਿਜ਼ਿਟ ਤਾਂ ਤੁਸੀਂ ਕਰ ਹੀ ਸਕਦੇ ਹੋ। ਵਿਜ਼ਿਟ ਦੇ ਵਿੱਚ ਕੀ ਜਾਂਦਾ ਹੈ?
ਹੂੰ
ਡੀਜੀਪੀ ਪਹੁੰਚੇ, ਸਾਰਿਆਂ ਨੇ ਗੱਲਬਾਤ ਕੀਤੀ, Dallewal ਨੂੰ ਕੋਸ਼ਿਸ਼ ਕੀਤੀ ਵੀ ਤੁਸੀਂ ਮਰਨ ਵਰਤ ਆਪਣਾ ਖੋਲ ਲਓ, ਮੈਡੀਕਲ ਜੋ ਸੇਵਾਵਾਂ ਨੇ ਲੈ ਲਓ, ਕਿਉਂਕਿ ਹਾਲਾਤ ਉਹਨਾਂ ਦੇ ਗੰਭੀਰ ਬਣੇ ਹੋਏ ਨੇ। ਲੇਕਿਨ ਇਹ ਚੀਜ਼ ਬੀਜੇਪੀ ਦੇ ਆਗੂ ਜੇ ਆ ਕੇ ਕਹਿਣਗੇ, ਕੁਝ ਵੱਖਰਾ ਪ੍ਰਭਾਵ ਤਾਂ ਪੈ ਸਕਦਾ ਹੈ ਨਾ ਕਿਸਾਨਾਂ ਦੇ ਮਨ ਦੇ ਵਿੱਚ, ਥੋੜੀ ਜਿਹੀ ਤਸੱਲੀ ਹੋ ਸਕਦੀ ਹੈ ਕਿ ਹਾਂ ਕੇਂਦਰ ਸਾਡੀ ਗੱਲਬਾਤ ਸੁਣੇਗੀ, ਹੋ ਸਕਦਾ ਮਰਨ ਵਰਤ ਵੀ ਖਤਮ ਕਰ ਲੈਣ।
ਹੂੰ
ਲੇਕਿਨ Dallewal ਦੇ ਵੱਲੋਂ ਲਗਾਤਾਰ ਇਹੀ ਕਿਹਾ ਜਾ ਰਿਹਾ ਹੈ ਕਿ ਅਸੀਂ ਗੱਲ ਕਰਕੇ ਕੇਂਦਰ ਨਾਲ ਡਾਇਰੈਕਟ ਹੀ ਆਪਣਾ ਮਰਨ ਵਰਤ ਖੋਲਾਂਗੇ, ਨਹੀਂ ਤਾਂ ਨਹੀਂ।
ਹੂੰ
ਤੇ ਇਸੇ ਤੇ ਮੈਂ ਰਵਨੀਤ ਬਿੱਟੂ ਨੂੰ ਜੋ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਕਿ ਅਸੀਂ ਤਿਆਰ ਹਾਂ ਗੱਲਬਾਤ ਦੇ ਲਈ, ਲੇਕਿਨ ਗੱਲਬਾਤ ਦਾ ਅੱਗੋਂ ਕੋਈ ਹੋਰ ਸੱਦਾ ਨਹੀਂ ਦਿੱਤਾ ਗਿਆ।
ਹੂੰ ਹੂੰ
ਬਿਆਨ ਦੇਣ ਤੋਂ ਬਾਅਦ ਉਸ ਦਾ ਕੋਈ ਜ਼ਿਕਰ ਵੀ ਨਹੀਂ ਕੀਤਾ ਗਿਆ ਤੇ ਨਾ ਹੀ ਉਹ ਉਹਨਾਂ ਦੇ ਵੱਲੋਂ ਬਾਰਡਰ ਤੇ ਉਹ ਵੀ ਪਹੁੰਚ ਹੀ ਸਕਦੇ ਨੇ। ਬਾਕੀ ਲੀਡਰ ਪਹੁੰਚ ਰਹੇ ਨੇ, ਰਵਨੀਤ ਬਿੱਟੂ ਵੀ ਬਾਰਡਰ ਤੇ ਪਹੁੰਚ ਸਕਦੇ ਨੇ।
ਹੂੰ
ਬਾਕੀ ਬੀਜੇਪੀ ਦੇ ਆਗੂਆਂ ਵੱਲੋਂ ਕਿਹਾ ਜਾ ਰਿਹਾ ਐਦਾਂ ਚੱਲ ਜਾਓ, ਟ੍ਰੇਨ ਤੇ ਚੱਲ ਜਾਓ, ਬੱਸ ਤੇ ਚੱਲ ਜਾਓ, ਲੇਕਿਨ ਉਹਨਾਂ ਦੇ ਵੱਲੋਂ ਵੀ ਕੋਈ ਵੀ ਬੰਦਾ ਉੱਥੇ ਬਾਰਡਰ ਤੇ ਨਹੀਂ ਪਹੁੰਚਿਆ, ਬੀਜੇਪੀ ਦਾ ਕੋਈ ਵੀ ਨੁਮਾਇੰਦਾ ਨਹੀਂ ਪਹੁੰਚਿਆ।
ਹੂੰ
ਹਾਲਾਂਕਿ ਹਰਿਆਣਾ ਪ੍ਰਸ਼ਾਸਨ ਦੇ ਅਧਿਕਾਰੀ ਲਗਾਤਾਰ ਪਹੁੰਚਦੇ ਨੇ, ਜਦੋਂ ਦਿੱਲੀ ਕੂਚ ਕੀਤਾ ਜਾਂਦਾ ਉੱਥੇ ਰੋਕਿਆ ਵੀ ਜਾਂਦਾ ਹੈ, ਲੇਕਿਨ ਜੋ ਜੋ ਸਹਿਮਤੀ ਦਾ ਜੋ ਹੱਥ ਹੈ ਉਹ ਅੱਗੇ ਨਹੀਂ ਵਧਾਇਆ ਜਾ ਰਿਹਾ ਇਹਨਾਂ ਦੇ ਵੱਲੋਂ।
ਬਿਲਕੁਲ ਬਿਲਕੁਲ, ਪਰ ਜਿਸ ਤਰੀਕੇ ਦੇ ਨਾਲ ਹੁਣ ਤਸਵੀਰ ਸਾਹਮਣੇ ਸੁਪ੍ਰਿਆ ਆ ਸਕਦੀ ਹੈ ਕਿ ਐਸਕੇਐਮ ਦੀ ਮੀਟਿੰਗ, ਉਸ ਦੇ ਵਿੱਚ ਹੁਣ ਕਿਸਾਨ ਇਕੱਠੇ ਹੋਣਗੇ, ਕਿਉਂਕਿ ਜੇਕਰ ਮੀਟਿੰਗ ਹੋਈ ਆ ਤਾਂ ਮੀਟਿੰਗ ਦੇ ਵਿੱਚ ਸਿੱਧਾ ਸਿੱਧਾ ਇਹ ਕਹਿ ਸਕਦੇ ਹਾਂ ਕਿ Dallewal ਦੇ ਨਾਲ ਉਹਨਾਂ ਨੇ ਹੱਥ ਮਿਲਾ ਲਿਆ, ਕਹਿ ਸਕਦੇ ਆਪਾਂ।
ਬਿਲਕੁਲ। ਹੂੰ ਹੂੰ ਹੂੰ
ਤਾਂ ਹੁਣ ਕਿਤੇ ਨਾ ਕਿਤੇ ਹੋ ਸਕਦਾ ਹੈ ਕੇਂਦਰ ਤੱਕ ਆਵਾਜ਼ ਪਹੁੰਚ ਜਾਵੇ, ਜਿਸ ਤਰੀਕੇ ਦੇ ਨਾਲ ਮਾਝਾ ਏਰੀਆ ਹੋ ਗਿਆ, ਸਾਰੇ ਪੰਜਾਬ ਦੇ ਕਿਸਾਨ ਹੋ ਗਏ, ਹਰਿਆਣਾ ਦੇ ਕਿਸਾਨ ਵੀ ਆਏ ਹੋਏ ਨੇ, ਕਿਉਂਕਿ ਪਿਛਲੇ ਅੰਦੋਲਨ ਦੇ ਵਿੱਚ ਹਰਿਆਣਾ ਦਾ ਬਹੁਤ ਸਾਥ ਮਿਲਿਆ ਸੀ, ਜਿਸ ਕਰਕੇ ਅੰਦੋਲਨ ਫਤਿਹ ਹੋਇਆ।
ਜੀ
ਤਾਂ ਇਸ ਵਾਰ ਵੀ ਪਰ ਕਹਿ ਸਕਦੇ ਹਾਂ ਕਿ ਥੋੜੀ ਦੇਰੀ ਲੱਗ ਰਹੀ ਹੈ, ਪਰ ਜਿਸ ਤਰੀਕੇ ਦੇ ਨਾਲ ਸਾਰੇ ਕਿਸਾਨਾਂ ਨੇ ਧਾਰਿਆ ਹੋਇਆ ਹੈ ਕਿ ਅਸੀਂ ਆਪਣੀਆਂ ਮੰਗਾਂ ਮਨਵਾ ਕੇ ਰਹਿਣੀਆਂ ਨੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਤਸਵੀਰ ਬਦਲ ਵੀ ਸਕਦੀ ਹੈ।
ਜੀ ਬਿਲਕੁਲ ਬਦਲ ਸਕਦੀ ਹੈ, ਕਿਉਂਕਿ ਲਗਾਤਾਰ ਆਪਾਂ ਦੇਖ ਰਹੇ ਹਾਂ ਕਿ ਇੱਕ ਇੱਕ ਕਰਕੇ ਸਾਰੇ ਹੱਕ ਦੇ ਵਿੱਚ ਆਉਂਦੇ ਨਜ਼ਰ ਆ ਰਹੇ ਨੇ, ਚਾਹੇ ਪੰਥਕ ਆਗੂ ਹੋਣ, ਚਾਹੇ ਪੋਲੀਟੀਕਲ ਲੀਡਰ ਹੋਣ ਜਾਂ ਕਿਸਾਨ ਜਥੇਬੰਦੀਆਂ ਹੋਣ।
ਹੂੰ ਹੂੰ
ਹਰ ਇੱਕ ਇੱਕ ਕਰਕੇ ਇੱਕ ਇੱਕ ਦਿਨ ਬਾਅਦ ਖਬਰਾਂ ਆਉਂਦੀਆਂ ਨੇ ਇਹਨਾਂ ਨੇ ਮੀਟਿੰਗ ਰੱਖੀ ਹੈ।
ਹੂੰ
ਤੇਈ ਨੂੰ ਜਿਵੇਂ ਐਸਕੇਐਮ ਨੇ ਪੂਰੇ ਦੇਸ਼ ਦੇ ਵਿੱਚ ਉਗਰਾਹਾਂ ਨੇ ਐਲਾਨ ਕੀਤਾ ਸੀ ਕਿ ਪੂਰੇ ਦੇਸ਼ ਦੇ ਵਿੱਚ ਪ੍ਰਦਰਸ਼ਨ ਕਰਾਂਗੇ ਕਿਸਾਨਾਂ ਦੇ ਹੱਕ ਨੂੰ ਲੈ ਕੇ, ਐਮਐਸਪੀ ਨੂੰ ਲੈ ਕੇ, ਤਿੰਨ ਖੇਤੀ ਕਾਨੂੰਨਾਂ ਨੂੰ ਲੈ ਕੇ।
ਬਿਲਕੁਲ।
ਇਸੇ ਤਰ੍ਹਾਂ ਹੌਲੀ ਹੌਲੀ ਸਾਰੇ ਲੀਡਰ ਆ ਰਹੇ ਨੇ, ਮਿਲ ਰਹੇ ਨੇ Dallewal ਨੂੰ ਤੇ ਹੌਲੀ ਹੌਲੀ ਸਟੈਪ ਲਿਆ ਜਾ ਰਿਹਾ। ਦੇਰੀ ਜ਼ਰੂਰ ਹੋ ਰਹੀ ਹੈ, ਲੇਕਿਨ ਸੰਭਾਵਨਾ ਹੈ ਤੇ ਦਿਖ ਰਿਹਾ ਹੈ ਕਿ ਹੋ ਸਕਦਾ ਹੈ ਕਿ ਸਾਰੇ ਇਕੱਠੇ ਹੋ ਕੇ ਮੋਰਚਾ ਫਤਿਹ ਕਰ ਲੈਣ।